ਲੰਬੇ ਸਮੇਂ ਤੋਂ ਜਿਹੜੇ ਧੂਰੀ ਦੇ ਨਿਵਾਸੀ ਸ਼ਹਿਰ ਨਿਵਾਸੀਆਂ ਦੀ ਮੰਗ ਸੀ ਕਿ ਜੇ ਧੂਰੀ ਦੋ ਹਿੱਸਿਆਂ 'ਚ ਵੰਡਿਆ ਸੀ ਫਾਟਕ ਬਹੁਤ ਸਮੱਸਿਆ ਸੀ ਲੋਕਾਂ ਨੂੰ ਪਰ ਅੱਜ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਉਹ ਲਾਸਟ ਮੋਹਰ ਲਾਈ ਹੈ ਇਹ ਪੁਲ 54 ਕਰੋੜ 76 ਲੱਖ ਦੀ ਲਾਗਤ ਨਾਲ ਬਣੂਗਾ ਜਿਸ ਤਰ੍ਹਾਂ ਢਿੱਲੋ ਸਾਹਿਬ ਨੇ ਦੱਸਿਆ ਕਿ ਜਿਹੜਾ ਸੂਵੇ ਦੀ ਕਵਰੇਜ ਹੋਈ ਹੈ ਉਹਦੇ ਤੇ ਵੀ ਸਿੰਥੈਟਿਕ ਟਰੈਕ ਬਣੂਗਾ ਆਲੇ-ਦਾਲੇ ਬਹੁਤ ਸੋਹਣੀਆਂ ਸੜਕਾਂ ਬਣਣਗੀਆਂ ਵਾਸ਼ਰੂਮ ਬਣਨਗੇ ਤੇ ਉਸ ਤੋਂ ਅੱਗੇ ਇੱਕ ਸਾਈਕਲ ਟ੍ਰੈਕ ਵੀ ਬੱਬਨਪੁਰ ਦੇ ਪੁਲਾਹ ਤੱਕ ਬਣੂਗਾ ਸੋ ਇੱਕ ਇੱਕ ਕੰਮ ਕਰਕੇ ਸ਼ਹਿਰ ਜਿਹੜਾ ਧੂਰੀ ਸ਼ਹਿਰ ਹੈ ਇੱਕ ਏ ਕਲਾਸ ਸ਼ਹਿਰ ਬਣੂਗਾ ਤੁਸੀਂ ਆਉਣ ਵਾਲੇ ਸਮੇਂ ਦੇਖਿਓ ਕਿਉਂਕਿ ਇਹ ਭਗਵੰਤ ਮਾਨ ਜੀ ਇਥੋਂ ਆਪ ਚੋਂ ਲੜੇ ਨੇ ਪੈਸੇ ਦੀ ਕੋਈ ਕਮੀ ਨਹੀਂ ਤੇ ਆਪਾਂ ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਰਲ ਮਿਲ ਕੇ ਧੂਰੀ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਰੇ ਸਹਿਯੋਗ ਇੱਕਜੁੱਟ ਹੋ ਕੇ ਕੰਮ ਕਰੀਏ ਸਰ ਅਸੀਂ ਸ਼ਹਿਰੀਏ ਸਾਰੇ ਖੁਸ਼ੀ ਮਨਾ ਰਹੇ ਆ ਕਿਉਂਕਿ 54 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਓਵਰ ਬ੍ਰਿਜ ਧੂਰੀ ਦੀ ਇੱਕ ਬੜੀ ਵੱਡੀ ਸਮੱਸਿਆ ਬਣੀ ਹੋਈ ଥିਦੀ ਫਾਟਕ ਉਹਦੇ ਇਹਦੇ ਉੱਪਰ ਦੀ ਓਵਰ ਬ੍ਰਿਜ ਹੈ ਜਿਹੜਾ ਸੂਏ ਦੇ ਉੱਪਰ ਦੀ ਬਣ ਜਾ ਰਿਹਾ ਔਰ ਇਹ ਸਾਰਾ ਖਰਚਾ ਤਕਰੀਬਨ ਪੰਜਾਬ ਸਰਕਾਰ ਕਰ ਰਹੀ ਹੈ ਇਵਨ ਰੇਲਵੇ ਨੂੰ ਇਨਸਪੈਕਸ਼ਨ ਦਾ ਖਰਚਾ ਵੀ 12 ਲੱਖ ਰੁਪਇਆ ਪੰਜਾਬ ਸਰਕਾਰ ਨੇ ਦੇਣਾ ਤੇ 54 ਕਰੋੜ ਦੀ ਲਾਗਤ ਦੇ ਨਾਲ ਇਸ ਪੁਲ ਨੇ ਪੂਰਾ ਹੋਣਾ ਤਕਰੀਬਨ ਧੂਰੀ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਸਾਰੀ ਹੱਲ ਹੋ ਜਾਊਗੀ ਉਸ ਤੋਂ ਬਾਅਦ ਦੇਖੋਗੇ ਤੁਸੀਂ ਉਸੇ ਪੁਲ ਬੰਨਾ ਜਿਹੜਾ ਆਲੇ-ਦੁਆਲੇ ਦੀਆਂ ਸੜਕਾਂ ਬਣੀਆਂ ਨੇ ਉੱਪਰ ਉਹਦੇ ਬੌਕ ਟ੍ਰੈਕ ਬੰਨਾ 22 ਕਰੋੜ ਦੀ ਲਾਗਤ ਨਾਲ ਉਹ ਵੱਖਰਾਗਾ। ਉਸ ਬੌਕ ਟ੍ਰੈਕ ਹੈ ਜੀ 22 ਕਰੋੜ ਦੀ ਲਾਗਤ ਨਾਲ। ਸਿੰਥੈਟਿਕ ਬੌਕ ਟ੍ਰੈਕ ਬਣੂਗਾ ਪੂਰੇ ਸੂਏ ਦੇ ਉੱਪਰ। ਉਹਦੇ ਆਲੇ-ਦੁਆਲੇ ਦੀਆਂ ਸੜਕਾਂ ਬਣ ਗਈਆਂ। ਔਰ ਇਹਦੇ ਨਾਲ ਤੁਸੀਂ ਦੇਖੋਗੇ ਪੂਰੇ ਸ਼ਹਿਰ ਦੀ ਹਾਲਤ ਬਦਲੂਗੀ। ਕਈ ਤਾਂ ਉੜਿੱਕਾ ਡਾਉਣਾ ਚਾਰੇ ਹੋਣਗੇ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਕੋਈ ਕਮੀ ਨਹੀਂ ਸੀ ਸਿਰਫ ਇੱਕ ਨਕਸ਼ਾ ਬਾਸ ਹੋਣ ਦੇ ਲਈ ਦਿੱਲੀ ਗਿਆ ਹੋਇਆ ਸੀ ਜਾਂ ਉਹਨੂੰ ਫੜ ਕੇ ਓੜਿੱਕਾ ਡਾਉਣਾ ਚਾਹ ਰਹੇ ਹੋਣਗੇ ਆਦਰਵਾਇਸ ਸਾਰੀਆਂ ਅਪਰੂਵਲਾਂ ਹੋ ਚੁੱਕੀਆਂ ਨੇ ਪੈਸੇ ਮੰਡੀ ਬੋਰਡ ਆ ਪੀ ਡਬਲਯੂ ਡੀ ਕੋਲ ਜਮਾ ਨੇ ਉਹਨਾਂ ਨੇ ਦੂਜੇ ਸਾਰੇ ਵਿਭਾਗਾਂ ਤੋਂ ਅਪਰੂਵਲਾਂ ਲੈ ਲਈਆਂ ਇਰੀਗੇਸ਼ਨ ਨੂੰ 6 ਕਰੋੜ ਭਰ ਕੇ ਮਨਜ਼ੂਰੀ ਲਈ ਹੈ ਜਿਹੜੀ ਫੋਰੈਸਟ ਵਾਲਿਆਂ ਦੇ ਪੈਸੇ ਭਰ ਕੇ ਉਹਨਾਂ ਨੂੰ ਜ਼ਮੀਨ ਲੱਗੇ ਦਿੱਤੀ ਹੈਗੀ ਮੱਤਿਆ ਸਾਰੀਆਂ ਕਲੀਅਰੈਂਸਾਂ ਹੋ ਚੁੱਕੀਆਂ ਨੇ ਜੇ ਉਹ ਐਵੇਂ ਓੜਿੱਕਾ ਡਾਉਣਾ ਚਾਹ ਰਹੇ ਹੋਣਗੇ ਤਾਂ ਉਹਨਾਂ ਦੀ ਮਰਜ਼ੀ ਆ ਅਦਰਵਾਈਜ਼ ਬਹੁਤ ਜਲਦੀ ਦੇਖੋਗੇ ਤੁਸੀਂ ਇਹ ਟੈਂਡਰ ਲੱਗ ਕੇ ਕੰਮ ਸਟਾਰਟ ਹੋਊਗਾ ਸਾਰਾ ਪੈਸਾ ਪੰਜਾਬ ਸਰਕਾਰ ਦਾ ਹੈ ਜੀਵਾਜੋ ਲਵੇ ਇਹ ਸਾਡੇ ਸ਼ਹਿਰ ਦੀ ਬਹੁਤ ਲੰਬੇ ਸਮੇਂ ਦੀ ਮੰਗ ਸੀਗੀ ਜੋ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀਆ ਵੱਲੋਂ ਇਹ ਪੂਰੀ ਕੀਤੀ ਗਈ ਹੈਗੀ ਪਹਿਲਾਂ ਬਹੁਤ ਸਰਕਾਰਾਂ ਬਣਦੀਆਂ ਰਹੀਆਂ ਨੇ ਜਿਨ੍ਹਾਂ ਨੇ ਅੱਜ ਤੱਕ ਧੂਰੀ ਦੇਸ ਰੇਲਵੇ ਟਰੈਕ ਵੱਲ ਕੋਈ ਧਿਆਨ ਨਹੀਂ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਧੂਰੀ ਦੇ ਲੋਕਾਂ ਦੀ ਜਿਹੜੀ ਸੁਣਵਾਈ ਕਰਦੇ ਹੋਏ ਜਿਹੜਾ ਆਵਾਜਾਈ ਦੀ ਦਿੱਕਤ ਆਉਂਦੀ ਸੀਗੀ ਇੱਕ ਸ਼ਹਿਰ ਦੇ ਇਧਰਲੇ ਪਾਸੇ ਦੂਸਰੇ ਕੋਨੇ ਜਾਣ ਲਈ ਪਹਾੜ ਦਾ ਰੁਕਮਣਿਆ ਪਿਆ ਸੀ ਇੱਕ ਤਰ੍ਹਾਂ ਦਾ ਕਿ ਵੀ ਟ੍ਰੈਫਿਕ ਦੀ ਬਹੁਤ ਸਮੱਸਿਆ ਆਉਂਦੀ ਸੀ ਉਹ ਹੱਲ ਕੀਤੀ ਗਈ ਹੈ ਇਸ ਬ੍ਰਿਜ ਦੇ ਜ਼ਰੀਏ ਬਹੁਤ ਜਲਦੀ ਇਹ ਹੁਣ ਜਿਹੜਾ ਟੈਂਡਰ ਲਾ ਕੇ ਬਣ ਕੇ ਸ਼ੁਰੂ ਹੋ ਜਾਣਾਗਾ ਲੋਕਾਂ ਨੂੰ ਜਿਹੜੀ ਇਹ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਹੁਣ